ਮੇਰੇ ਯਾਰ ਦੋਸਤ ਨਾਲ ਲੜਾਈ ਸੀ ਉਹਦੀ ਮੁੰਡੇ ਦੀ, ਅਸੀਂ ਗਏ ਸੀ ਉੱਥੇ ਰਾਜੀਨਾਮਾ ਕਰਨ, ਸਾਨੂੰ ਰਾਜੀਨਾਮਾ ਕਰਨ ਲਈ ਸੱਦ ਲਿਆ ਇਹਨਾਂ ਨੇ। ਇਹਨਾਂ ਨੇ ਫਾਇਦਾ ਚੱਕਿਆ, ਮੈਨੂੰ ਜਾਨੋਂ ਮਾਰਨ ਆਏ ਸੀ ਆਂਦੇ ਸਾਰੇ। ਪਤਾ ਨਹੀਂ ਕਿਹੜੀ ਗੱਲ ਦੀ ਖੁੰਦਕ ਕੱਢੀ, ਮੇਰੇ ਗਰਦਨ ਦੇ ਮੂਹਰੇ ਮਾਰਨਾ ਸੀ ਇਹਨੇ ਖਬਰਾਂ। ਮੈਂ ਘੁੰਮ ਗਿਆ ਫਟਾਫਟ, ਮੇਰੇ ਪਿੱਛੇ ਗਰਦਨ ਤੇ ਵੱਜਿਆ, 6 ਇੰਚ ਡੂੰਘਾ ਟੱਕ ਵੱਜਿਆ ਜੀ ਗਰਦਨ ਤੇ।
ਇਹ ਅੱਜ ਮੇਰੇ ਬੇਟੇ ਨੂੰ ਨਾ ਦੋ ਲੜਕੇ ਆਏ 200 ਦੇ ਤੇ ਉੱਥੇ ਬੱਸ ਸਟੈਂਡ ਰੈਲੀ ਵਾਸਤੇ ਬੁਲਾ ਕੇ ਲੈ ਗਏ। ਉੱਥੇ ਅਚਾਨਕ 15-20 ਜਣਿਆਂ ਨੇ ਤੇ ਡਾਂਗੇ ਸੋਟਾਂ ਨਾਲ ਹਮਲਾ ਕਰਤਾ ਟਾਕੂ ਇਹਨਾਂ ਨਾਲ ਤੇ ਕਾਫੀ ਵੱਢਤਾ ਇਹਨੂੰ।
ਨਾ ਵੀਰੇ?
ਸਾਗਰ ਸੋਢੀ।
ਕੀ ਗੱਲ ਹੋਈ ਸੀਗੀ?
ਸਰ, ਅਸੀਂ ਰਾਜੀਨਾਮਾ ਕਰਨ ਗਏ ਸੀ, ਅਸੀਂ ਗਏ ਸੀ ਰੈਲੀ ਤੇ। ਮੇਰੇ ਯਾਰ ਦੋਸਤ ਨਾਲ ਲੜਾਈ ਸੀ ਉਹਦੀ ਮੁੰਡੇ ਦੀ, ਅਸੀਂ ਗਏ ਸੀ ਉੱਥੇ ਰਾਜੀਨਾਮਾ ਕਰਨ, ਸਾਨੂੰ ਰਾਜੀਨਾਮਾ ਕਰਨ ਲਈ ਸੱਦ ਲਿਆ ਇਹਨਾਂ ਨੇ, ਕਿਉਂਕਿ ਉਹ ਮੇਰੇ ਨਾਲ ਦੇ ਸੀਗੇ। ਇੱਧਰੋਂ ਵੀ ਵਿੱਚ ਮੈਂ ਪੈ ਗਿਆ, ਉੱਧਰੋਂ ਵੀ ਵਿੱਚ ਮੈਂ ਪੈ ਗਿਆ ਕਿ ਰਾਜੀਨਾਮਾ ਹੋ ਜਾਊਗਾ, ਕਾਹਨੂੰ ਲੜਨਾ ਆਪਸ 'ਚ। ਇਹਨਾਂ ਨੇ ਫਾਇਦਾ ਚੱਕਿਆ, ਮੈਨੂੰ ਜਾਨੋਂ ਮਾਰਨ ਆਏ ਸੀ ਆਂਦੇ ਸਾਰੇ। ਪਤਾ ਨਹੀਂ ਕਿਹੜੀ ਗੱਲ ਦੀ ਖੁੰਦਕ ਕੱਢੀ, ਮੇਰੇ ਗਰਦਨ ਦੇ ਮੂਹਰੇ ਮਾਰਨਾ ਸੀ ਇਹਨੇ ਖਬਰਾਂ। ਮੈਂ ਘੁੰਮ ਗਿਆ ਫਟਾਫਟ, ਮੇਰੇ ਪਿੱਛੇ ਗਰਦਨ ਤੇ ਵੱਜਿਆ, 6 ਇੰਚ ਡੂੰਘਾ ਟੱਕ ਵੱਜਿਆ ਜੀ ਗਰਦਨ ਤੇ। ਬਾਂਹ ਜਮਾਂ ਹੀ ਅੱਡ ਹੋ ਗਈ ਮੇਰੀ।
ਮੁੰਡੇ ਕੀ ਕਹਿੰਦੇ ਹੁਣ?
ਨਾੜਾਂ ਕੱਢ ਗਈਆਂ। 10-11 ਜਣੇ ਸੀ, ਲਵਪ੍ਰੀਤ ਸ਼ਿਕਾਰੀ ਤੇ ਰੋਹਿਤ ਕਲਿਆਣ ਨੇ ਮੇਰੀਆਂ ਬਾਹਾਂ ਫੜੀਆਂ ਜੀ। 9-10 ਜਣੇ ਹੋਰ ਸੀਗੇ ਉਹਨਾਂ ਨਾਲ। ਆਂਦੇ ਸਾਰ ਵੱਡੇ ਵੱਡੇ ਖੱਪਰ ਤੇ ਕਿਰਪਾਨਾਂ ਉਹਨਾਂ ਨੇ ਮਾਰਿਆ। ਆਂਟੀਆਂ ਨੇ ਬਚਾਇਆ ਮੈਨੂੰ ਉੱਤੇ ਬੱਸ ਸਟੈਂਡ। ਕੁੜੀਆਂ ਗਿਰ ਗਈਆਂ ਮੇਰੇ ਉੱਪਰ, ਭੈਣਾਂ। ਉਹਨਾਂ ਨੇ ਮੇਰੇ ਉੱਪਰ ਗਿਰ ਗਿਰ ਕੇ ਬਚਾਇਆ ਮੈਨੂੰ। ਮੇਰੀ ਬਾਂਹ ਜਮਾਂ ਹੀ ਅੱਡ ਹੋ ਗਈ।
ਰਮਨਜੀਤ ਸਿੰਘ ਹੈ ਜੀ। ਇਹ ਅੱਜ ਮੇਰੇ ਬੇਟੇ ਨੂੰ ਨਾ ਦੋ ਲੜਕੇ ਆਏ 200 ਦੇ ਤੇ ਉੱਥੇ ਬੱਸ ਸਟੈਂਡ ਰੈਲੀ ਵਾਸਤੇ ਬੁਲਾ ਕੇ ਲੈ ਗਏ। ਉੱਥੇ ਅਚਾਨਕ 15-20 ਜਣਿਆਂ ਨੇ ਤੇ ਡਾਂਗੇ ਸੋਟਾਂ ਨਾਲ ਹਮਲਾ ਕਰਤਾ ਟਾਕੂ ਇਹਨਾਂ ਨਾਲ ਤੇ ਕਾਫੀ ਵੱਢਤਾ ਇਹਨੂੰ। ਹੁਣ ਅਸੀਂ ਇਹਨੂੰ ਪੀਜੀਆਈ ਲੈ ਕੇ ਚੱਲੇ ਹਾਂ, ਰੈਫਰ ਕੀਤਾ ਇਹਨੂੰ। ਆ ਪੁਰਾਣੇ ਬੱਸ ਸਟੈਂਡ ਜੀ। ਇਹ 12 ਵਜੇ ਦੀ ਗੱਲ ਹੈ ਜੀ। ਬੰਦਾ ਇੱਕ ਸ਼ਿਕਾਰੀ ਹੈ ਨਾਮ, ਇੱਕ ਉਹਦੇ ਨਾਲ ਹੋਰ ਆ, ਉਹਦਾ ਨਾਮ ਨਹੀਂ ਪਤਾ ਹੈਗਾ। ਉਹ ਤੇ ਪਰਚਾ ਕੱਟਿਆ ਪੁਲਿਸ ਨੇ ਉਹ 'ਤੇ, ਪਰ ਉਹਦਾ ਪੱਕਾ ਨਹੀਂ ਪਤਾ ਹਾਲੇ ਕੀ ਕੀ ਬਣਨਾ ਅੱਗੇ। ਮੇਰਾ ਬੇਟਾ ਲੱਗਦਾ। ਹਾਂਜੀ, ਉਹ ਕਿਸੇ ਹੋਰ ਦੋ ਫਰੈਂਡਾਂ ਨਾਲ ਗਿਆ ਸੀਗਾ। ਉਹਦੇ ਦੋਸਤ ਉਹਨੂੰ ਰੈਲੀ ਦਾ ਕਹਿ ਕੇ ਬੁਲਾ ਕੇ ਲੈ ਗਏ। ਉਹਨਾਂ ਦਾ ਪੰਗਾ ਸੀਗਾ, ਇਹ ਨਾਲ ਸੀਗਾ ਉਹਨਾਂ ਦੇ, ਇਹਦਾ ਕੋਈ।